ਹਾਂਜੀ ਹਾਂਜੀ, ਹਾਂ ਚੱਲ ਨਹੀਂ ਨਹੀਂ ਕਰ।
ਚੱਪਲੀ ਚੱਟ, ਚੱਪਲੀ, ਚੱਪਲੀ ਮਾਰ, ਚੱਪਲੀ ਉਹਦੇ।
ਕਰਾ ਦੋ, ਕਰਾ ਦੋ, ਮੈਂ ਨਹੀਂ ਕਰਾਣੀ, ਜੱਪੂ ਕਰਾਏਗਾ, ਜੱਪੂ ਦਾ ਕਾਕਾ ਹੈ।
ਚੱਪਲੀ ਮਾਰ।
ਦੇਖਿਓ।
ਕਾੜੀ।
ਸ਼ਰਮ ਆ ਗਈ ਕਹਿੰਦੀ, ਬੜਾ ਸਵਾਰ ਕੇ ਸੋ ਜਾ।
ਨਾਲੇ ਬੁਚਕਰਾਂ ਵੀ ਮਾਰਦੀ ਉਹਨੂੰ।
ਮੰਮਾ ਆਈ ਕਹਿੰਦੀ, ਮੰਮਾ ਆਈ। ਮਾਂ ਮੈਂ ਦੱਸ ਨਹੀਂ, ਮੈਂ ਆਪ ਕਹਿ ਰਹੀ ਆਪਣੇ ਆਪ ਨੂੰ।
ਕਾਕੇ ਨੇ ਪੋਤੀ ਕਾਤੀ ਫੇਰ ਡਾਈਪਰ ਨਹੀਂ ਪਾਉਣਾ।
ਹੁਣ ਫੂਕੀ ਆਪ ਦਾ ਨਿਕਲਿਆ ਇਹਦਾ, ਮੈਨੂੰ ਸਮੈਲ ਆਈ ਹੈ ਨਾ, ਹਨਾ?
ਓਹੋ।
ਆ ਗਈ ਸਮੈਲ, ਆ ਗਈ, ਸੱਚੀ ਚ ਆ ਗਈ। ਮੈਨੂੰ ਆਈ ਇਹ ਸਮੈਲ, ਮੈਂ ਕਿਹਾ ਪੋਟੀ ਕੀਤੀ ਹੈ।
ਓਹੋ।
ਲੈ ਮੰਮਾ ਗਿਰਨ ਲੱਗੀ ਸੀ ਕਾਕੇ ਦੀ, ਕਾਕੇ ਦੀ ਮੰਮਾ।
ਓਏ, ਕਾਕੇ ਦੇ ਡਾਈਪਰ ਪਾਇਆ? ਡਾਈਪਰ ਪਾਇਆ ਕਾਕੇ ਦੇ?
ਇੱਥੇ ਆਪ ਦੇ ਨਹੀਂ ਪਾਇਆ।
ਪਜਾਮੀ ਨਾਲ ਚੱਕੀ ਫਿਰਦੀ ਸੀ, ਅੱਜ ਨਹੀਂ ਪਜਾਮੀ ਪਾਈ ਵੀ ਸੀ।
ਉਹ ਪੋਟੀ ਕਰਤੀ ਉਹਨੇ, ਸਾਫ਼ ਕਰ ਦੂ। ਹਾਏ, ਨੱਕ ਵੇਖੀ, ਉਹ ਪੋਟੀ ਧੋਤੀ ਉਹਨੇ।
ਚੱਕ ਪੋਟੀ ਤਾਂ ਢੂਈ ਤੇ ਹੀ ਮਲਤੀ।
ਉਹ ਬਣਾਈ ਜਾਂਦੇ। ਜੱਪੂ ਪੋਟੀ ਕਰਤੀ ਕਾਕੇ ਨੇ, ਤੇ ਫਿਰ ਇਹਦਾ ਪਾਣੀ ਨਾਲ ਨਹੀਂ ਧੋਣਾ, ਵਾਸ਼ ਨਹੀਂ ਕਰਨੀ। ਪਾਪਾ ਵੱਲ ਵੇਖ ਕੇ, ਪਾਪਾ ਵੱਲ ਵੇਖ ਕੇ। ਆਏ ਨਹੀਂ ਭਾਰੀ ਕਰਦੇ, ਮੇਰਾ ਪੁੱਤ ਹੈ ਨਾ, ਪੁੱਤ ਹੈ ਨਾ ਜੱਪੂ ਦਾ। ਆਰੇ ਆ ਜਾਓ, ਨਹੀਂ ਆ ਜਾਓ। ਇਹ ਕਿਹਦਾ ਕਾਕਾ ਹੈ? ਨਿੱਕਰ ਤੇ ਉਹਦੀ ਤਾਰਤੀ ਹੋਈ ਹੈ ਜੱਪੂ। ਇਹ ਤਾਂ ਛੂਟ ਪਾਵਾਂਗੇ। ਹਾਂ।
ਲੈ ਬੁਚਕਰਾਂ ਮਾਰ ਮਾਰ ਚੁੱਪ ਕਰਾਉਂਦੀ ਆ ਉਹਦੇ ਨਹੀਂ।
ਇਹ ਗੱਲਾਂ ਕਿੱਥੋਂ ਆ ਜਾਂਦੀਆਂ ਬੱਚਿਆਂ 'ਚ, ਮੈਨੂੰ ਇਹ ਨਹੀਂ ਸਮਝ ਆਉਂਦੀ ਹੈ।
ਇਹ ਰਾਜਵਿੰਦਰ ਨੂੰ ਵੇਖ ਕੇ ਆਈ ਹੈ ਜਵਾਕ ਨੂੰ ਖੜਾਉਂਦੇ ਨੂੰ।
ਆਂਦੀ ਤੇ ਕਦੋਂ ਤੋਂ ਹੀ ਆ, ਪਰ ਛੋਟੀ ਵੀ ਹੁੰਦੀ ਜਾਂਦੀ। ਲੈ।
ਇਹ ਬਾਹਲਾ ਦਫਾ ਹੋਣੀ ਦਾ।
ਵਧਾਈ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਹਨਾ ਵਿਸਾਖੀ ਦੀਆਂ। ਤੇ ਅੱਜ ਦੇ ਦਿਨ ਸਾਰੇ ਪਾਸੇ ਮੇਲਾ ਵੀ ਲੱਗਿਆ ਹੋਇਆ ਤੇ ਅੱਜ ਦੇ ਦਿਨ ਸਾਡੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਸਜਾਇਆ ਸੀ ਹਨਾ, ਅੰਮ੍ਰਿਤ ਛਕਾਇਆ ਸੀ ਸਾਰਿਆਂ ਨੂੰ, ਅੰਮ੍ਰਿਤਪਾਨ ਵਾਲਾ ਬਣਾਇਆ ਸੀ ਤੇ ਮੈਂ ਵੀ ਅੰਮ੍ਰਿਤ ਛਕਿਆ ਸੀ ਹਨਾ। ਅੰਮ੍ਰਿਤ ਜਾਂਦਾ ਨਹੀਂ ਆਪਣੇ ਮਨ 'ਚ, ਪਰ ਥੋੜ੍ਹੀ ਜਿਹੀ ਜਿਹੜੀ ਹੈ ਸਾਡੇ ਗ੍ਰਸਤੀ ਦੇ ਵਿੱਚ ਰਹਿ ਕੇ ਰਹਿਤ ਮਰਿਆਦਾ ਛੁੱਟ ਜਾਂਦੀ ਹੈ ਨਾ, ਇਕੱਲੇ ਅਗਰ ਇੱਕ ਜਣਾ ਇਕੱਲਾ ਹੋਵੇ ਤੇ ਹਨਾ। ਮੈਂ ਇਸ ਚੀਜ਼ ਦਾ ਤੁਹਾਡੇ ਨਾਲ ਵੀ ਪ੍ਰੋਮਿਸ ਹੈ, ਮੈਂ ਆਪਣੇ ਆਪ ਨੂੰ ਪ੍ਰੋਮਿਸ ਕੀਤਾ ਹੋਇਆ ਚੀਜ਼ ਦਾ ਕਿ ਜਪਨੂਰ ਨੂੰ ਜਦੋਂ ਵੀ ਥੋੜ੍ਹੀ ਜਿਹੀ ਸਮਝ ਪੈ ਗਈ ਨਾ, ਵੱਡੀ ਹੋ ਗਈ, ਤੇ ਮੈਂ ਅੰਮ੍ਰਿਤਪਾਨ ਦੁਬਾਰਾ ਕਰਨਾ ਹੈ।
ਮਤਲਬ ਕਿ ਮੈਂ ਦੁਬਾਰਾ ਛਕਣਾ, ਕਿਉਂਕਿ ਮੈਂ ਉਸ ਤੋਂ ਬਿਨਾਂ ਅਧੂਰੀ ਹਾਂ ਹਜੇ ਵੀ। ਇਹ ਚੀਜ਼ ਮੈਂ ਸੋਚਦੀ ਹਾਂ, ਮੈਨੂੰ ਲੱਗਦਾ ਹੈ ਕਿ ਮੈਂ ਹੈਗੀ ਹਾਂ। ਜ਼ਿੰਦਗੀ ਦੇ ਵਿੱਚ ਜਿਹੜੀਆਂ ਚੀਜ਼ਾਂ ਬਣੀਆਂ, ਉਹ ਇੱਕ ਸਿਰਫ ਦੁਨਿਆਵੀ ਹੈਗੀਆਂ। ਜਿਹੜੀਆਂ ਦਰਗਾਹੀ ਜਾ ਕੇ ਚੀਜ਼ਾਂ ਦਰਗਾਹੀ ਹੈਗੀਆਂ, ਜਦੋਂ ਜਿਹੜਾ ਉਹ ਪਰਮਾਤਮਾ ਦਾ ਨਾਮ ਹੈਗਾ, ਅਤੇ ਇੱਥੇ ਵੀ ਰਹਿ ਕੇ ਪਰਮਾਤਮਾ ਦਾ ਨਾਮ, ਦਰਗਾਹੀ ਔਰ ਦੁਨਿਆਵੀ ਚੀਜ਼ਾਂ 'ਚ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਗਤੀ ਨਹੀਂ ਹੈਗੀ। ਅਤੇ ਜਿਹੜਾ ਮੈਂ ਕਹਿੰਦੀ ਹਾਂ, ਪਰਮਾਤਮਾ ਦੇ ਨਾਮ ਬਿਨਾਂ ਹੀ ਇਹ ਜ਼ਿੰਦਗੀ ਚੱਲ ਵੀ ਨਹੀਂ ਸਕਦੀ, ਸਵਾਸ ਵੀ ਨਹੀਂ ਸਾਡੇ ਚੱਲ ਸਕਦੇ ਜੇ ਅਸੀਂ ਧਿਆਨ ਦੇਈਏ। ਤੇ ਬਾਕੀ ਪਰਮਾਤਮਾ ਦਾ ਨਾਮ ਸਾਰੇ ਜਪਣਾ ਚਾਹੀਦਾ। ਜੇ ਕੋਈ ਅੰਮ੍ਰਿਤਪਾਨ ਕਰ ਰਿਹਾ ਹੈ ਨਾ, ਅੰਮ੍ਰਿਤ ਛਕ ਰਿਹਾ, ਅੰਮ੍ਰਿਤ ਛਕਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ, ਸਿੱਖ ਬਣਨਾ ਚਾਹੀਦਾ। ਅਤੇ ਮੈਨੂੰ ਇਹ ਚੀਜ਼ ਬੜੀ ਵਧੀਆ ਲੱਗਦੀ ਹੈ। ਮੈਨੂੰ ਇਹ ਚੀਜ਼ ਯਾਦ ਆਉਂਦੀ ਹੈ ਕਿਉਂਕਿ ਅੱਜ ਤੋਂ ਮੈਂ ਵੀ 10-11 ਸਾਲ ਪਹਿਲੇ ਜਦੋਂ ਅੰਮ੍ਰਿਤ ਛਕਿਆ ਸੀ ਤੇ ਮੈਂ ਇਹੀ ਦਿਨਾਂ ਦੇ ਵਿੱਚ ਛਕਿਆ ਸੀ, ਹੈ ਨਾ। ਤੇ ਸਾਡੇ ਇੱਥੇ ਗੁਰਦੁਆਰੇ ਵੀ ਇਹ ਚੀਜ਼ ਦੱਸੀ ਗਈ ਹੈ ਉਸ ਦਿਨ ਕਿ ਵਿਸਾਖੀ 'ਤੇ ਅੰਮ੍ਰਿਤ ਛਕਾਇਆ ਜਾਏਗਾ, ਹੈ ਨਾ, ਜਿਨ੍ਹਾਂ ਨੇ ਛਕਣਾ। ਮੇਰਾ ਮਨ ਤੇ ਬਹੁਤ ਕੀਤਾ ਕਿ ਮੈਂ ਛਕ ਲਾਂ, ਪਰ ਕਈ ਚੀਜ਼ਾਂ ਕਹਿੰਦੇ ਨਾ ਇਜਾਜ਼ਤ ਨਹੀਂ ਦਿੰਦੀਆਂ ਹਜੇ, ਤਾਂ ਕਰਕੇ। ਕਿੱਥੇ ਚੱਲੇ ਹੋ? ਕਿੱਥੇ ਚੱਲੇ ਆ? ਵਿਸਾਖੀ ਵੇਖਣ? ਬਾਬਾ ਜੀ ਦੇ ਦਰਸ਼ਨ ਕਰ, ਵਾਹਿਗੁਰੂ ਤੇ ਮੱਥਾ ਟੇਕਣ ਚੱਲਾ ਵਾਹਿਗੁਰੂ। ਫਿਰ ਤਿਆਰ ਹੋ ਕੇ ਬੈਠਾ। ਪਾਪਾ ਕਿੱਥੇ ਆ? ਹਾਂ, ਪਾਪਾ ਕੀ ਕਰਦੇ ਨੇ? ਪਾਪਾ ਤਿਆਰ ਹੋਈ ਜਾਂਦੇ ਪੁੱਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਸਾਰਿਆਂ ਨੂੰ ਪਹਿਲੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਅੱਜ। ਤੇ ਜਪਨੂਰ ਕਰ ਰਹੀ ਹੈ ਹੁਣ ਤੰਗ ਬਿਲਕੁਲ ਹੀ, ਮੇਰੀ ਗੱਲ ਵੀ ਨਹੀਂ ਪੂਰੀ ਹੋਣ ਦਿੰਦੀ। ਤੇ ਉਹ ਨਾ ਜਪਨੂਰ ਨਾ ਆਪਣੇ ਪਾਪਾ ਦੇ ਹੈੱਡਫੋਨ ਕੱਢ ਕੇ ਲੈ ਗਈ। ਉੱਥੇ ਦੇਖੋ ਭਾਜੀ ਸਾਡੇ ਨਹਾਣ ਗਏ ਸੀ ਤੇ ਉਹ ਵੇਖੋ ਕੱਪੜੇ ਫੜਾਉਂਦੀ ਪਈ ਹੈ ਪਾਪਾ ਨੂੰ, ਕੱਪੜੇ ਫੜਾਉਂਦੀ ਹੈ ਪਾਪਾ ਨੂੰ, ਕਹਿੰਦੀ ਕੱਪੜੇ ਪਾ ਲਓ। ਸਿਆਣੀ ਹੈ, ਪਹਿਲੇ ਆਪ ਤਿਆਰ ਹੋਈ, ਫਿਰ ਮੈਨੂੰ ਤਿਆਰ ਕਰਾਇਆ। ਦਿਨ ਦੇ ਟਾਈਮ ਅਸੀਂ ਨਹੀਂ ਗਏ ਕਿਉਂਕਿ ਨਾ ਬੜੀ ਧੁੱਪ ਕਰਕੇ ਅਸੀਂ, ਕੱਲ੍ਹ ਮੌਸਮ ਠੰਡਾ ਸੀ, ਪਰ ਸ਼ੁਕਰ ਹੈ, ਪਰ ਕਈ ਜਗ੍ਹਾ 'ਤੇ ਨਾ ਬਾਰਿਸ਼ ਆਈ ਹੈ, ਆਪਣੇ ਇੱਥੇ ਤੇ ਨਹੀਂ ਆਈ, ਸ਼ੁਕਰ ਪਰਮਾਤਮਾ, ਫਸਲਾਂ ਬਚ ਗਈਆਂ। ਪਰ ਕਿਤੇ ਕਿਤੇ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਏ, ਮਤਲਬ ਕਿ ਸਾਰੀ ਫਸਲ ਹੀ ਕਹਿੰਦੇ ਖਰਾਬ ਹੋ ਗਈ। ਉਸ ਪਿੰਡ ਨੇ ਰੋਟੀ ਤੱਕ ਨਹੀਂ ਖਾਧੀ, ਕਹਿੰਦੇ ਇੰਨੀ ਫਸਲ ਖਰਾਬ ਹੋਈ ਹੈ, ਬਹੁਤ ਨੁਕਸਾਨ ਹੋਇਆ, ਹੈ ਨਾ। ਪਰਮਾਤਮਾ ਵੀ ਕਿਤੇ ਨਾ ਕਿਤੇ ਕੀ ਹੋ ਜਾਂਦਾ ਹੈ, ਪਤਾ ਨਹੀਂ ਹੈ, ਕਰਮਾਂ ਦੀ ਖੇਡ ਕਹਿ ਲਈਏ ਕਿ ਕੀ ਕਹਿ ਲਈਏ, ਹੈ ਨਾ। ਬਾਕੀ ਚਲੋ ਸਭ ਦਾ ਹੁਣ ਵਧੀਆ ਰਵੇ, ਤੰਦਰੁਸਤੀ ਦੇ ਪਰਮਾਤਮਾ, ਹੈ ਨਾ। ਜਿਹੜਾ ਜੋ ਜੇ ਕੁਝ ਹੋ ਗਿਆ ਗਲਤ, ਹੈ ਨਾ, ਉਹਨੂੰ ਮੈਂ ਕਹਿੰਦੀ ਹਾਂ ਚਲੋ ਇੰਨਾ ਨਾ ਹੋਵੇ ਕਿਸੇ ਨਾਲ ਕਿ ਕੋਈ, ਹੈ ਨਾ, ਕਿੰਨੀ ਮੈਂ ਸੁਣੀਆਂ ਗੱਲਾਂ ਕਿ ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ। ਜਦੋਂ ਮੈਂ ਇਹ ਟਾਈਮ ਛੋਟੇ ਹੁੰਦੇ ਮੈਂ ਚੀਜ਼ਾਂ ਸੁਣਦੀ ਸੀ ਕਿ ਫਸਲ ਖਰਾਬ ਹੋ ਗਈ ਤੇ ਕਿਸੇ ਨੇ ਆਹ ਕਰ ਲਿਆ, ਆਹ ਕਰ ਲਿਆ। ਚਲੋ ਪਰਮਾਤਮਾ ਇੰਨੀ ਨੌਬਤ ਕਦੀ ਵੀ ਨਾ ਕਿਸੇ ਦੀ ਲਿਆਵੇ। ਤੇ ਬਾਕੀ ਅਸੀਂ ਹੋ ਗਏ ਆ ਤਿਆਰ ਤੇ ਤੁਹਾਡੇ ਭਾਜੀ ਵੀ।
ਆਹ ਕਿਹੜੀ ਬਨੈਣ ਲੈ ਕੇ ਆਈ ਹੈ?
ਤੇਰੇ ਵਾਲੀ ਚੱਕ ਕੇ ਫੜਾਈ ਜਾਂਦੀ ਮੈਨੂੰ।
ਮੇਰੀ ਨਹੀਂ ਹੈ, ਲੋਅਰ ਨਹੀਂ ਹੈ ਪੁੱਤ।
ਚਲੋ ਪਰੇ।
ਲੋਅਰ ਨਹੀਂ ਹੈ, ਚਲੋ ਸਿਰ ਵਾਹਣਾ।
ਮੈਨੂੰ ਚੜ੍ਹਿਆ ਵਾ ਬੁਖਾਰ ਅੱਜ ਤੇ।
ਗੋਲੀ ਹੁਣ ਖਾਧੀ ਹੈ, ਸਵੇਰ ਦੀ ਮੈਂ ਕਹੀ ਜਾਂਦੀ ਸੀ ਗੋਲੀ ਖਾ ਲਓ।
ਕਹਿੰਦੀ ਵਿਸਾਖੀ।
ਇਹ 'ਚ ਮੇਰੀ ਗਲਤੀ ਨਹੀਂ ਹੈ ਕੋਈ। ਤੁਸੀਂ ਲੇਟ ਉੱਠੇ, ਲੇਟ ਸਵੇਰ ਦੇ ਪਏ ਰਹੇ। ਮੈਂ ਸਵੇਰ ਦੀ ਕਹਿ ਰਹੀ ਹਾਂ ਕਿ ਰੋਟੀ ਖਾ ਕੇ ਖਾ ਲਓ।
ਜੀਵਨ ਸਾਥੀ ਕਿਸੇ ਨੂੰ ਕਹਿੰਦੇ, ਦੁੱਖ ਸੁੱਖ ਸਮਝਣ ਨੂੰ।
ਹਾਂ, ਹਮਸਫਰ ਵੀ ਉਹਨੂੰ ਹੀ ਕਹਿੰਦੇ, ਮੈਨੂੰ ਵੀ ਪਤਾ ਹੈ। ਜੇ ਹੁਣੇ ਤੁਸੀਂ ਸਮਾਧ ਲੈਣ ਜਾਣਾ ਹੋਏ ਨਾ, ਫੇਰ ਤੇ ਤੁਸੀਂ ਭੱਜੇ ਜਾਓ ਉਹਦੇ 'ਚ ਵੀ, ਬੁਖਾਰ 'ਚ ਵੀ। ਅੱਜ ਮੈਂ ਕਹਿ ਰਹੀ ਹਾਂ ਨਾ, ਉੱਥੇ ਹੀ ਜਾਣਾ। ਤੇ ਤੁਹਾਡੇ ਭਾਜੀ ਨੂੰ ਪਤਾ ਲੱਗ ਗਿਆ ਮੈਂ ਕੀ ਕਿਹਾ।
ਤੇਲ। ਤੇਲ ਕਹਿੰਦੀ ਆ।
ਹਾਂਜੀ, ਹਾਸੇ ਮਜ਼ਾਕ ਵਾਲੀਆਂ ਹੀ ਰਹਿੰਦੀਆਂ ਹੈ। ਬਾਕੀ ਹੁਣ ਜ਼ਿਆਦਾ ਲੇਟ ਨਾ ਕਰੋ, ਅਸੀਂ ਜਾਣਾ ਹੈ ਤੇ ਬਾਬਾ ਜੀ ਦੇ ਦਰਸ਼ਨ ਕਰ ਕਿਤੇ ਹੋਏ ਸਮਾਪਤੀ ਹੋਈ।
ਜੱਪੂ, ਪਾਸੇ ਹੋ, ਤੰਗ ਨਾ ਕਰਿਆ ਕਰ ਪੁੱਤ।
ਚਲੋ ਚੱਪਲ ਪਾ ਲਓ। ਕਿਹੜੀ ਚੱਪਲ ਪਾਣੀ ਹੈ ਜੱਪੂ ਨੇ? ਹੈਂ?
ਚੱਪਲ ਚੁੱਪਲ ਨਹੀਂ, ਸੈਂਡਲ ਪਾ ਦੇ, ਇੱਥੇ ਚੱਕਦੇ ਫਿਰਾਂਗੇ ਰਾਹ 'ਚ।
ਤੇ ਇਹਨੂੰ ਕਿਹੜਾ ਉਤਾਰਨਾ ਮੈਂ ਥੱਲੇ? ਬਾਈਕ ਤੇ ਨਹੀਂ ਉਤਾਰਨਾ।
ਉਹ ਬਾਈਕ ਤੋਂ ਲਾਹ ਦਿੰਦੀ ਆ ਇਹ ਪੈਰ ਮਾਰ ਕੇ।
ਉਹ ਨਾ ਜਿਹੜੀ ਇਹ ਨਵੀਂ ਲਿਆਂਦੀ, ਇਲਾਸਟਿਕ ਵਾਲੀ ਪਾ ਦੇਣੀ। ਜੱਪੂ, ਚੱਪਲ ਪਾਣੀ, ਸੈਂਡਲ ਪਾਣੇ?
ਰੱਸਿਆਂ ਨਾਲ ਬੰਨ੍ਹ ਦੇਣਾ ਹੀ ਪਾ।
ਐ ਸੋ ਸੂਟ ਨਾਲ ਉਹ ਨਹੀਂ, ਸੈਂਡਲ ਗ੍ਰੇ ਜੇ ਪਾ ਲਾ ਫਿਰ। ਉਹ ਪਾਉਂਦੀ ਨਹੀਂ, ਉਤਾਰ। ਇਹ ਤੇ ਦੁਕਾਨਾਂ ਹੀ ਬੜੀਆਂ ਹੋ। ਚਲੋ, ਇੱਧਰ ਤਾਂ ਸਾਰੇ ਹੀ ਖੜੇ, ਕੋਈ ਖਾਲੀ ਜਿਹੀ ਦੁਕਾਨ ਹੀ ਨਹੀਂ ਨਜ਼ਰ ਆ ਰਹੀ। ਆ ਰਹੀ। ਹੈਂ? ਬਸ ਤੁਰੀ ਚੱਲੋ ਬਸ ਹੁਣ ਤਾਂ।
ਨਿਰਮਲ ਅੰਮ੍ਰਿਤ ਗੁਰ ਕੇ ਭਾਰਾ, ਇਸ ਵਿੱਚ ਵਸੈ ਹਰਿ ਅਲਖ ਅਪਾਰਾ। ਆਪੇ ਭਗਤ ਪ੍ਰਗਟ ਹੈ ਆਪੇ, ਗੁਰ ਸ਼ਬਦੀ ਆਰਾ। ਵਾਰੀ ਜੀਉ ਵਾਰੀ ਅੰਮ੍ਰਿਤ ਨਾਮ ਮਨ ਭਾਵਨਿਆ। ਅੰਮ੍ਰਿਤ ਨਾਮ ਮਹਾਰਾਜ।
ਹੋ ਰਿਹਾ ਸੀ ਬੁਖਾਰ ਤੇ ਅਸੀਂ ਬਸ ਜਾ ਕੇ ਅੱਧਾ ਘੰਟਾ, ਘੰਟਾ ਲਾਇਆ ਮੇਲੇ ਤੇ। ਤੇ ਅੰਦਰ ਗੁਰਦੁਆਰੇ 'ਚ ਭੀੜ ਸੀ ਤੇ ਮੱਥਾ ਟੇਕਣ ਨਹੀਂ ਜਾ ਸਕੇ ਕਿਉਂਕਿ ਭੀੜ ਕਾਫੀ ਸੀ ਤੇ ਉੱਤੋਂ ਦੀ ਹਨੇਰਾ ਵੀ, ਸ਼ਾਮ ਹੋ ਰਹੀ ਸੀ ਤੇ ਅਸੀਂ ਆ ਗਏ। ਉੱਤੋਂ ਤੁਹਾਡੇ ਭਾਜੀ ਦੀ ਤਬੀਅਤ ਵੀ ਨਹੀਂ ਖਰਾਬ ਸੀ ਕਿਉਂਕਿ ਬੁਖਾਰ ਆ। ਹੁਣ ਦਵਾਈ ਲੈ ਕੇ ਆਏ ਨੇ। ਹੁਣ ਖਾਧੀ ਦਵਾਈ ਕਿ ਨਹੀਂ? ਹੈਂ?
ਰੋਟੀ ਖਾ ਕੇ।
ਰੋਟੀ ਖਾ ਕੇ। ਕਿਹਦੇ ਤੋਂ ਲਿਆਂਦੀ ਸੀ?
ਬੰਟੀ ਤੋਂ।
ਅੱਛਾ, ਤੇ ਜਿਵੇਂ ਕਿ ਅੱਜ ਨਾ ਵਿਸਾਖੀ ਦਾ ਦਿਹਾੜਾ ਹੈ ਨਾ, ਤੇ ਅੱਜ ਦੇ ਦਿਨ ਸਾਰੇ ਪਾਸੇ ਪ੍ਰੋਗਰਾਮ ਹੁੰਦੇ ਨੇ। ਤੇ ਮੈਂ ਪਹਿਲੇ ਵੀ ਜਿਵੇਂ ਦੱਸਦੀ ਪਈ ਸੀ ਕਿ ਮੈਂ ਵੀ ਅੰਮ੍ਰਿਤ ਛਕਿਆ ਸੀ, ਹੈ ਨਾ। ਛਕਿਆ ਸੀ ਕਿਉਂ ਲੱਗ ਜਾਂਦਾ, ਕਿਉਂਕਿ ਮੈਂ ਸ਼ਾਇਦ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਕਿਰਪਾਨ, ਪਰ ਮੈਂ ਆਪਣੇ ਆਪ ਨੂੰ ਇਹ ਚੀਜ਼ ਮੰਨਦੀ ਨਹੀਂ ਹਾਂ, ਕਿਉਂਕਿ ਜਿਹੜੀਆਂ ਗੁਰਬਾਣੀ ਪੜ੍ਹਨ ਨਾਲ ਸਾਨੂੰ ਸਮਝ ਪੈਂਦੀ ਹੈ ਨਾ, ਉਹ ਤਾਂ ਸਾਡੇ 'ਚ ਰਹਿੰਦੀ ਹੈ ਨਾ, ਗਿਆਨ, ਹੈ ਨਾ, ਜਾਂ ਗੁਰਮੱਤ ਜਿਹੜੀ ਪਰਮਾਤਮਾ ਵੱਲੋਂ ਸਾਨੂੰ ਮਿਲਦੀ ਹੈ, ਉਹ ਤਾਂ ਰਹਿੰਦੀ ਹੈ। ਅਤੇ ਬਾਕੀ ਇਹ ਚੀਜ਼ ਤਾਂ ਹੈਗੀ ਹੈ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਅੰਮ੍ਰਿਤ ਦੁਬਾਰਾ ਜ਼ਰੂਰ ਛਕੂੰਗੀ। ਅਤੇ ਮੈਨੂੰ ਇਹ ਵੀ ਹੈ ਕਿ ਤੁਹਾਡੇ ਭਾਜੀ ਵੀ ਸਿੰਘ ਸਜਣ। ਸਜੋਗੇ ਸਿੰਘ?
ਹਾਂ।
ਦੇਖੋ ਹਾਸਾ ਆਉਂਦਾ ਪਿਆ ਇੱਕ ਦਿਲੋਂ। ਬਾਕੀ ਜ਼ਬਰਦਸਤੀ ਤੇ ਕੋਈ ਕਿਸੇ ਨੂੰ ਕਹਿੰਦੇ, ਪਰਮਾਤਮਾ ਵੱਲੋਂ ਜਦੋਂ ਹੁਕਮ ਹੁੰਦਾ ਨਾ ਇਸ ਚੀਜ਼ ਦਾ, ਤੇ ਉਦੋਂ ਇਸ ਚੀਜ਼ ਨੂੰ ਕੋਈ ਟਾਲ ਵੀ ਨਹੀਂ ਸਕਦਾ। ਔਰ ਰਹੀ ਗੱਲ ਮੈਂ ਕਿਉਂ ਛਕਿਆ ਸੀ, ਮੈਂ ਇਸ ਵਾਸਤੇ ਛਕਿਆ ਸੀ, ਮੈਂ ਨਾ ਆਪਣੀ ਮੰਮੀ ਨੂੰ ਕਹਿੰਦੀ ਸੀ, ਆਵਾਜ਼ ਆ ਰਹੀ ਹੈ, ਮੈਂ ਨਾ ਆਪਣੀ ਮੰਮਾ ਨੂੰ ਕਹਿੰਦੀ, ਕਿਉਂਕਿ ਮੇਰੀ ਮੰਮੀਆਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ, ਅਤੇ ਉਹਨਾਂ ਨੂੰ ਜਦੋਂ ਵੇਖਦੀ ਸੀ ਨਾ, ਤਾਂ ਮੈਂ ਵੀ ਕਹਿੰਦਾ, ਮੈਂ ਮੰਮੀ ਨੂੰ ਕਹਿਣਾ, ਮੰਮਾ ਮੈਂ ਵੀ ਛਕਣਾ। ਮਤਲਬ ਆਉਣ ਵਾਲੀ ਵਿਸਾਖੀ ਜਿਹੜੀ ਸੀ ਨਾ, ਉਹ ਮੈਂ ਉਹਦੇ 'ਤੇ ਹੀ ਕਹਿੰਦੀ ਸੀ ਕਿ ਮੈਂ ਕਿਹਾ ਜੇ ਮੇਰਾ ਹੋਇਆ ਨਾ ਤਾਂ ਮੈਂ ਛਕੂੰਗੀ ਜ਼ਰੂਰ। ਅਤੇ ਮੰਮੀ ਕਹਿੰਦੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ ਤੇਰੇ ਨਾਲ, ਅਤੇ ਜੇ ਤੂੰ ਛਕਣਾ ਹੈ ਤਾਂ ਚਲੋ। ਮੈਂ ਪਾਠ ਕਰਨਾ ਸ਼ੁਰੂ ਕਰਤਾ, ਜਪਜੀ ਸਾਹਿਬ ਦਾ ਪਾਠ ਕਰਨਾ, ਕਿਉਂਕਿ ਗੁਰਬਾਣੀ ਪੜ੍ਹਨੀ ਵੀ ਆਉਣੀ ਚਾਹੀਦੀ ਹੈ। ਹਿੰਦੀ 'ਚ ਪੜ੍ਹਦੀ ਸੀ ਉਦੋਂ ਮੈਂ ਪਾਠ। ਅਤੇ ਚਲੋ ਆ ਗਏ। ਇਹ ਨਹੀਂ ਪਤਾ ਸੀ ਕਿ ਉਹ ਟਾਈਮ ਉਹ ਕਿਉਂ ਮੈਂ ਗੱਲਾਂ ਕਹੀਆਂ। ਉਹ ਇੱਕ ਟਾਈਮ ਵੇਲਾ ਬਣਿਆ ਹੋਇਆ ਸੀ ਕਿ ਆਉਣ ਵਾਲਾ ਟਾਈਮ ਹੈ ਨਾ ਜਿਹੜਾ, ਉਹ ਕੀ ਦਿਖਾਊਗਾ। ਅਤੇ ਮੈਂ ਜਦੋਂ ਮਤਲਬ ਕਿ ਵਿਸਾਖੀ ਹੁਣ ਅਪ੍ਰੈਲ ਦੀ ਹੁੰਦੀ ਹੈ, ਹੈ ਨਾ, ਅਤੇ ਅਪ੍ਰੈਲ ਦੀ ਵਿਸਾਖੀ 'ਤੇ ਜਿਹੜਾ 2 ਮਹੀਨੇ ਪਹਿਲੇ ਮਈ ਫਰਵਰੀ, ਉਹਦੇ ਵਿੱਚ ਕੀ ਹੋ ਭਾਣਾ ਵਰਤਿਆ ਸੀ। ਇਹ ਹੋ ਗਿਆ ਕਿ ਮੰਮੀ ਦੀ ਡੈਥ ਹੋ ਗਈ, ਹੈ ਨਾ। ਡੈਥ ਹੋ ਗਈ ਅਤੇ ਉਦੋਂ ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਬਹੁਤ ਕੀਤਾ। ਇਸ ਚੀਜ਼ ਦਾ ਜਿਹੜਾ ਮੈਂ ਅੰਮ੍ਰਿਤ ਸ਼ਾਇਦ ਲੇਟ ਛਕਣਾ ਸੀ, ਹੈ ਨਾ, ਉਹ ਮੈਂ ਪਹਿਲੇ ਹੀ ਛਕਿਆ। ਛਕਿਆ ਮੈਂ ਉਦੋਂ ਹੀ ਹੈ ਵਿਸਾਖੀ 'ਤੇ ਹੀ, ਪਰ ਜਿਹੜਾ ਮੈਂ ਆਪਣੇ ਮਨ ਬਣਾ ਰਹੀ ਸੀ, ਉਹ ਮੇਰਾ ਮਨ ਛੇਤੀ ਬਣ ਗਿਆ ਫਿਰ ਛਕਣ ਦਾ, ਕਿਉਂਕਿ ਇੱਕ ਸ਼ਾਇਦ ਮੈਨੂੰ ਇਕੱਲਾਪਨ ਲੱਗਦਾ ਸੀ ਅਤੇ ਮੈਂ ਉਹ ਗੁਰੂ ਬਿਨਾਂ ਸ਼ਾਇਦ ਨਹੀਂ ਰਹਿ ਸਕਦੀ ਸੀ, ਜਾਂ ਕੁਝ ਵੀ ਕਹਿ ਲਓ ਕਿ ਇੱਕ ਲੋੜ ਸੀ ਉਸ ਚੀਜ਼ ਦੀ, ਹੈ ਨਾ, ਪਰਮਾਤਮਾ ਦਾ ਨੇੜੇ ਜਾਣ ਦੀ ਸੀ। ਅਤੇ ਚਲੋ ਅੰਮ੍ਰਿਤ ਛਕਿਆ ਮੈਂ, ਉਹ ਵੀ ਹੋ ਗਿਆ। ਉਸ ਤੋਂ ਪਹਿਲੇ ਦੇਖ ਲਓ, ਉਹ ਵੀ ਉਸ ਤੋਂ ਪਹਿਲੇ ਵੀ ਮੈਂ ਬਿਮਾਰ ਹੋ ਗਈ ਸੀ ਅਤੇ ਵਿਸਾਖੀ ਵਾਲੇ ਦਿਨ ਬਿਮਾਰ ਹੋ ਗਈ। ਉੱਥੇ ਵਿਸਾਖੀ ਵਾਲੇ ਦਿਨ ਮੈਂ ਦਿੱਲੀ ਤੋਂ ਆਈ ਆਪਣੀ ਫੈਮਿਲੀ ਨਾਲ, ਮਸਾਂ ਹੀ ਆਈ। ਮੈਨੂੰ ਵੀ ਫੂਡ ਪੋਇਜ਼ਨਿੰਗ ਦੀ ਪ੍ਰੋਬਲਮ ਹੋ ਗਈ ਸੀ, ਜ਼ਿਆਦਾ ਹੋ ਗਈ। ਸਾਰੇ ਡਰ ਗਏ ਸੀ ਕਿ ਕਿਤੇ ਚਾਚੀ ਵਾਲੀ ਹਾਲਤ ਨਾ ਹੋਵੇ, ਜਿਵੇਂ ਮੰਮੀ ਨੂੰ ਕਹਿ ਰਹੇ ਸੀ ਚਾਚੀ ਵਾਲੀ ਹਾਲਤ ਨਾ ਹੋਵੇ। ਇਹ ਚੀਜ਼ ਕਰਕੇ ਸਾਰਿਆਂ ਨੂੰ ਮੇਰਾ ਵੀ ਡਰ ਪੈ ਗਿਆ ਸੀ। ਅਤੇ ਤਾਂ ਕਰਕੇ ਫਿਰ ਜਦੋਂ ਹਫ਼ਤੇ ਬਾਅਦ ਮੇਰੇ ਚਾਚਾ ਜੀ ਦੇ ਮੁੰਡੇ ਨੇ ਕਿਹਾ, ਉਹਨੇ ਮੈਨੂੰ ਦੱਸਿਆ, ਮੇਰੇ ਚਾਚਾ ਜੀ ਦੇ ਮੁੰਡੇ ਨੇ, ਕਿ ਉੱਥੇ ਅੰਮ੍ਰਿਤ ਛਕਾਉਣਾ ਅਤੇ ਤੂੰ ਛਕਣਾ? ਮੈਂ ਕਿਹਾ ਛਕਣਾ ਤਾਂ ਹੈ ਹੀ ਹੈ, ਇਹਦੇ ਵਿੱਚ ਹੁਣ ਦੇਰ ਕੀ ਸਵੇਰ ਕੀ, ਮੈਂ ਛਕਣਾ ਕੀ, ਛਕਣਾ ਤਾਂ ਹੈ ਹੀ ਹੈ। ਅਤੇ ਫਿਰ ਮੈਂ ਚਲੀ ਗਈ ਸੀ ਅਗਲੇ ਦਿਨ। ਬਸ ਮੇਰਾ ਪੀਲੀਆ, ਉਦੋਂ ਵੀ ਮੈਨੂੰ ਪੀਲੀਆ ਹੋਇਆ ਹੋਇਆ ਸੀ, ਅਤੇ ਪੀਲੀਆ ਵਾਲੀ ਮਾਲਾ ਜਿਹੜੀ ਕਹਿੰਦੇ ਪਾਉਂਦੇ ਨੇ, ਉਹ ਉਤਾਰੀ ਅਤੇ ਅਗਲੇ ਦਿਨ ਫਿਰ ਮੈਂ ਚਲੀ ਗਈ। 3 ਦਿਨ ਪੂਰੇ ਹੋਣ ਤੋਂ ਬਾਅਦ ਚਲੀ ਗਈ। ਬਸ ਇਹ ਸੀ ਕਿ ਕੁਛ ਨਾ ਕੁਝ ਜ਼ਿੰਦਗੀ ਦਾ ਕੋਈ ਨਾ ਕੋਈ ਤਿਉਹਾਰ, ਕੋਈ ਨਾ ਕੋਈ ਗੱਲ ਯਾਦ ਕਰਾਉਂਦਾ ਰਹਿੰਦਾ। ਅਤੇ ਮੇਰਾ ਸਭ ਤੋਂ ਵੱਡਾ ਇਹ ਸੀ ਕਿ ਪਰਮਾਤਮਾ ਦੇ ਨੇੜੇ ਜਾਣਾ, ਹੈ ਨਾ। ਬਾਕੀ ਸਭ ਨੂੰ ਜਾਣਾ ਚਾਹੀਦਾ, ਮੈਂ ਕਹਿੰਦੀ ਹਾਂ ਬਹੁਤ ਕੁਛ, ਪਰ ਜ਼ਿੰਦਗੀ ਦੇ ਵਿੱਚ ਜੋ ਸਾਨੂੰ ਕਰਨਾ ਆਏ ਹਾਂ, ਉਹੀ ਕਰਨਾ ਚਾਹੀਦਾ ਅਤੇ ਉਸ ਚੀਜ਼ ਦੀ ਸੀਖ ਮਿਲਦੀ ਹੈ।
ਬਾਕੀ ਤੁਹਾਡੇ ਭਾਜੀ ਜੇ ਕੋਈ ਗੱਲ ਲੱਗੀ, ਬੁਰੀ ਲੱਗੀ ਹੋਏ ਤੇ ਮਾਫ ਕਰਨਾ। ਬਾਕੀ ਤੁਹਾਡੇ ਭਾਜੀ ਠੀਕ ਨਹੀਂ ਹੈ। ਅਸੀਂ ਕੱਲ੍ਹ ਮਿਲਾਂਗੇ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ।